Audio Jungle. Audio Jungle.
Press note Phillaur ਦੇ ਪਿੰਡ ਪੰਜ ਤੇਰਾਂ ਦੇ ਵਸਨੀਕ ਅਮਰਜੀਤ ਸਿੰਘ ਨੇ ਪੁਲਿਸ ਮੁਲਾਜ਼ਮ ਸਤਨਾਮ ਸਿੰਘ ਤੇ ਲਗਾਏ ਧੱਕੇਸ਼ਾਹੀ ਨਾਲ ਡੇਅਰੀ ਫਾਰਮ ਤੇ ਕਬਜ਼ਾ ਕਰਨ ਦੇ ਅਰੋਪ। ਇਸ ਸੰਬੰਧੀ ਸਰਦਾਰ ਅਮਰਜੀਤ ਸਿੰਘ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਮੇਰੇ ਬੇਟੇ ਗੁਰਪ੍ਰੀਤ ਸਿੰਘ ਨੇ ਆਪਣਾ ਚਾਲੀ ਮਰਲੇ ਦਾ ਪਲਾਟ ਸਤਨਾਮ ਸਿੰਘ ਨੂੰ ਵੇਚਿਆ ਸੀ, ਜੋ ਕਿ ਉਹ ਜ਼ਮੀਨ ਖੇਤੀਬਾੜੀ ਵਾਲੀ ਹੈ, ਜਿਸ ਦੀ ਰਜਿਸਟਰੀ ਸਤਨਾਮ ਸਿੰਘ ਨੇ ਆਪਣੀ ਪਤਨੀ ਲਖਵਿੰਦਰ ਕੌਰ ਦੇ ਨਾਮ ਕਰਵਾ ਲਈ ਸੀ, ਜਿਸ ਦਾ ਕਬਜ਼ਾ ਵੀ ਸਤਨਾਮ ਸਿੰਘ ਨੂੰ ਦੇ ਦਿੱਤਾ ਗਿਆ ਸੀ। ਇਸ ਦੇ ਨਾਲ ਸਾਡਾ ਡੇਅਰੀ ਫਾਰਮ ਹੈ, ਜਿਸ ਵਿੱਚ ਮੱਝ, ਗਾਂ, ਮੁਰਗੀਆਂ ਅਤੇ ਹੋਰ ਜਾਨਵਰ ਰੱਖੇ ਹੋਏ ਹਨ। ਬੀਤੇ ਦਿਨੀ ਪੁਲਿਸ ਮੁਲਾਜ਼ਮ ਸਤਨਾਮ ਸਿੰਘ ਗੱਡੀਆਂ ਵਿੱਚ ਕੁਝ ਆਦਮੀ ਲੈ ਕੇ ਆਇਆ ਤੇ ਡੇਅਰੀ ਫਾਰਮ ਦੇ ਤਾਲੇ ਤੋੜਨ ਅਤੇ ਦੀਵਾਰ ਟੱਪਣ ਦੀ ਕੋਸ਼ਿਸ਼ ਕਰਨ ਲੱਗੇ। ਉਸ ਵਕਤ ਘਰ ਔਰਤਾਂ ਸਨ। ਇਹ ਫਾਰਮ ਤੇ ਧੱਕੇਸ਼ਾਹੀ ਨਾਲ ਕਬਜ਼ਾ ਕਰਨਾ ਚਾਹੁੰਦੇ ਹਨ। ਅਮਰਜੀਤ ਸਿੰਘ ਨੇ ਕਿਹਾ ਕਿ ਇਸ ਦੀ ਇਤਲਾਹ ਡੀਐਸਪੀ ਫਿਲੌਰ ਅਤੇ ਐਸਐਚਓ ਸਾਹਿਬ ਨੂੰ ਦਿੱਤੀ ਸੀ। ਐਸਐਚਓ ਸਾਹਿਬ ਨੇ ਮੌਕਾ ਵੀ ਦੇਖਿਆ ਸੀ। ਦੂਸਰੇ ਪਾਸੇ ਸਰਦਾਰ ਸਤਨਾਮ ਸਿੰਘ ਨੇ ਕਾਗਜ਼ਾਤ ਦਿਖਾਉਂਦਿਆਂ ਦੱਸਿਆ ਕਿ ਪਲਾਂਟ ਦੇ ਨਾਲ ਡੇਅਰੀ ਫਾਰਮ ਨੂੰ ਵੀ ਖਰੀਦਿਆ ਸੀ। ਪਲਾਂਟ ਦੀ ਰਜਿਸਟਰੀ ਪਤਨੀ ਦੇ ਨਾਮ ਕਰਵਾਈ ਸੀ। ਉਹਨਾਂ ਕਿਹਾ ਕਿ ਡੇਅਰੀ ਫਾਰਮ ਦੀ ਜਗ੍ਹਾ ਪੰਜਾਬ ਸਟੇਟ ਗੌਰਮਿੰਟ ਦੀ ਹੈ, ਜਿਸ ਦੀ ਰਜਿਸਟਰੀ ਨਹੀਂ ਹੋ ਸਕਦੀ। ਇਸ ਕਰਕੇ ਗੁਰਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਨੇ ਅੱਠ ਅਗਸਤ ਦੋ ਹਜ਼ਾਰ ਤੇਈ ਵਿੱਚ ਇੱਕ ਸੌ ਰੁਪਏ ਦੇ ਅਸਟਾਮ ਉੱਪਰ ਸ੍ਰੀਮਤੀ ਲਖਵਿੰਦਰ ਕੌਰ ਪਤਨੀ ਸਤਨਾਮ ਸਿੰਘ ਦੇ ਨਾਮ ਤੇ ਸਾਨੂੰ ਇਕਰਾਰਨਾਮਾ ਤਿਆਰ ਕਰਵਾ ਕੇ ਦਿੱਤਾ ਗਿਆ ਸੀ। ਹੁਣ ਗੁਰਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਉਸ ਜਗ੍ਹਾ ਦਾ ਕਬਜ਼ਾ ਨਹੀਂ ਛੱਡ ਰਹੇ ਅਤੇ ਝੂਠੀਆਂ ਦਰਖਾਸਤਾਂ ਦੇ ਕੇ ਪਰੇਸ਼ਾਨ ਕਰ ਰਹੇ ਹਨ। ਜਦੋਂ ਇਸ ਬਾਰੇ ਐਸਐਚਓ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਸਤਨਾਮ ਸਿੰਘ ਕੋਲ ਕਾਗਜ਼ਾਤ ਹਨ, ਉਸਨੇ ਦੀਵਾਰ ਬਣਵਾਈ ਸੀ, ਵੇਚਣ ਵਾਲਿਆਂ ਨੇ ਦੀਵਾਰ ਤੋੜ ਕੇ ਦੁਬਾਰਾ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੀ ਇਨਕੁਆਇਰੀ ਕੀਤੀ ਜਾ ਰਹੀ ਹੈ, ਜੋ ਗੁਨਾਹਗਾਰ ਹੋਵੇਗਾ ਉਸ ਤੇ ਬਣਦੀ।
ਹਾਂਜੀ ਸਰ।
ਇੱਕ ਜਗ੍ਹਾ ਸੰਤਾਲੀ ਬਟਾ ਪੰਦਰਾਂ, ਅੱਠ ਕਨਾਲ ਦੀ ਜਗ੍ਹਾ ਆ। ਉਹਦੇ ਵਿੱਚੋਂ ਡੈਡੀ ਮੇਰੇ ਨੇ ਮੇਰੇ ਬੇਟੇ ਦੇ ਨਾਂ ਕਰਾਏ ਚਾਲੀ ਮਰਲੇ ਜਗ੍ਹਾ। ਉਹ ਜਗ੍ਹਾ ਮੁੜ ਕੇ ਮੇਰੇ ਬੇਟੇ ਨੇ ਸਤਨਾਮ ਸਿੰਘ ਕਿਲੇ ਦੇ ਵਿੱਚ ਐਸ I ਆ ਲੱਗਾ ਹੋਇਆ, ਉਹਨੂੰ ਵੇਚ ਦਿੱਤੀ, ਰਜਿਸਟਰੀ ਕਰਵਾਤੀ ਚਾਲੀ ਮਰਲੇ ਦੀ। ਬਾਕੀ ਜਗ੍ਹਾ ਜਿਹੜੀ ਆ ਮੇਰੀ ਵਾਈਫ ਦੇ ਨਾਂ ਤੇ ਮੇਰੇ ਡੈਡੀ ਦੇ ਨਾਂ ਆ। ਖਸਰਾ ਨੰਬਰ ਇੱਕ ਆ ਉਹਦੇ ਵਿੱਚ। ਮੈਂ ਆਪਣਾ ਹਿੱਸਾ ਮੈਂ ਵੀ ਦੋ ਕਨਾਲ ਵੇਚ ਲਿਆ ਚਾਲੀ ਮਰਲੇ, ਮੇਰੇ ਬੇਟੇ ਨੇ ਵੀ ਵੇਚ ਦਿੱਤਾ। ਜਿਹੜਾ ਚਾਲੀ ਮਰਲੇ ਜਗ੍ਹਾ ਬਚਦੀ ਹੈ ਉਹ ਡੈਡੀ ਦੀ ਹੈ। ਤੇ ਇਹ ਜਿਹੜਾ ਸਤਨਾਮ ਸਿੰਘ ਹੈ, ਇਹਨੇ ਖਾਲੀ ਪਲਾਟ ਦੀ, ਇਹਦੇ ਨਾਲ ਸਾਡਾ ਸੌਦਾ ਹੋਇਆ, ਇਹਦੇ ਖਾਲੀ ਪਲਾਟ ਦੀ ਰਜਿਸਟਰੀ ਹੈ ਜਿਹੜੀ ਇਹ ਆਪਣੀ ਵਾਈਫ ਦੇ ਨਾਂ ਕਰਵਾਈ ਆ, ਲਖਵਿੰਦਰ ਕੌਰ ਦੇ। ਉਸ ਤੋਂ ਬਾਅਦ ਇਹ ਜਿਹੜਾ ਸਾਡਾ ਹੈ, ਖਸਰਾ ਨੰਬਰ ਦਾ ਇੱਕ ਆ ਸਾਡਾ, ਉਹਦੇ ਵਿੱਚ ਇੱਕ ਬਟਾ ਚਾਰ ਹਿੱਸਾ ਲਿਖ ਕੇ ਇਹਦੀ ਰਜਿਸਟਰੀ ਕਰਵਾਈ ਹੈ। ਇਹ ਜਿਹੜਾ ਬਾਕੀ ਜਗ੍ਹਾ ਸਾਡੀ ਬਚਦੀ ਆ, ਇਹ ਉਹਦੇ ਤੇ ਵੀ ਕਬਜ਼ਾ ਕਰਨਾ ਚਾਹੁੰਦਾ ਸਤਨਾਮ ਸਿੰਘ, ਜਦ ਕਿ ਉਹ ਜਗ੍ਹਾ ਛੱਤੀ ਹੋਈ ਆ, ਇਹਦੀ ਰਜਿਸਟਰੀ ਖਾਲੀ ਪਲਾਟ ਦੀ ਹੋਈ ਆ। ਉਸ ਤੋਂ ਬਾਅਦ ਇਹ ਸਾਡੇ ਬੰਦੇ ਲੈ ਕੇ ਆਇਆ। ਪਹਿਲਾਂ ਵਰਦੀ ਪਾ ਕੇ ਡਿਊਟੀ ਟਾਈਮ ਤੇ ਸਾਡੇ ਘਰ ਜਾਂਦਾ, ਮੈਨੂੰ ਪਿਸਟਲ ਦਿਖਾਉਂਦਾ ਆ ਤੇ ਫਿਰ ਇਹ ਲੜਾਈ ਝਗੜਾ ਕੀਤਾ ਇਸਨੇ। ਸਾਡੀ ਮੇਰੀ ਵਾਈਫ ਦੇ ਇੱਟਾਂ ਮਾਰੀਆਂ ਇਹਨਾਂ ਨੇ। ਅਠਾਰਾਂ ਵੀਹ ਬੰਦੇ ਲੈ ਕੇ ਆਇਆ ਤੀਹ ਪੰਜ ਨੂੰ ਤਿੰਨ ਸਾਢੇ ਤਿੰਨ ਵਜੇ ਦੇ ਵਿੱਚ। ਉਹ ਦਿਨ ਨਾ ਮੇਰੇ ਬੇਟੇ ਘਰ ਸੀਗੇ, ਉਹ ਡੈਡੀ ਨੂੰ ਲੈ ਕੇ ਜਲੰਧਰ ਕੈਪੀਟਲ ਹਸਪੀਟਲ ਗਏ ਹੋਏ ਸੀ। ਮੈਂ ਤੇ ਮੇਰੀ ਵਾਈਫ ਸੀਗੇ ਘਰ, ਸਾਡੇ ਨਾਲ ਬਹੁਤ ਲੜ ਕੇ ਗਿਆ, ਇੱਟਾਂ ਵੱਟੇ ਮਾਰ ਕੇ ਗਿਆ, ਸਾਡੇ ਕਿਸੇ ਕੈਮਰੇ ਵੀ ਭੰਨੇ ਆ। ਉਸ ਤੋਂ ਬਾਅਦ ਇਹਨਾਂ ਸਾਡਾ ਗੇਟ ਦਾ ਜਿੰਦਾ ਭੰਨਿਆ। ਪਰ ਜਦੋਂ ਅਸੀਂ ਇਹਨੂੰ ਇਹਨਾਂ ਦੇ ਬਰਾਬਰੀ ਕੀਤੀ ਆ, ਇੱਟਾਂ ਵੱਟੇ ਅਸੀਂ ਵੀ ਮਾਰੇ ਆ, ਫਿਰ ਇਹ ਬੰਦੇ ਲੈ ਕੇ ਨੱਠ ਗਿਆ। ਫਿਰ ਇਹ ਸ਼ਾਮ ਨੂੰ ਪੁਲਿਸ ਲੈ ਕੇ ਆਇਆ ਸਾਡੇ ਘਰ। ਪੁਲਿਸ ਵਾਲੇ ਕਹਿੰਦੇ ਅਸੀਂ ਨਾ ਤੁਹਾਡਾ ਸਟੇ ਮੰਨਦੇ, ਅਸੀਂ ਇਹਨੂੰ ਕਬਜ਼ਾ ਦਵਾ ਕੇ ਜਾਣਾ ਸਤਨਾਮ ਸਿੰਘ ਨੂੰ, ਅਸੀਂ ਕੋਈ ਕੋਰਟ ਦਾ ਆਰਡਰ ਨਹੀਂ ਮੰਨਦੇ। ਜਦ ਕਿ ਅਸੀਂ ਕੋਰਟ ਦਾ ਆਰਡਰ, ਸਟੇ ਆਰਡਰ ਸਾਨੂੰ ਇਹਨਾਂ ਨੇ ਮਜਬੂਰੀ ਕਰਕੇ ਲੈਣਾ ਪਿਆ। ਬਾਹਰ ਜਿਹੜੇ ਸਾਡੀ ਜਗ੍ਹਾ ਆ, ਉਹਦੇ ਉੱਪਰ ਇਹ ਸਾਡੇ ਹੋਰ ਨੰਬਰ ਤੇ ਵੀ ਕਬਜ਼ਾ ਕਰਨਾ ਚਾਹੁੰਦਾ ਸੀ ਬਾਹਰ ਮਾਲਕੀ ਤੋਂ। ਉਸ ਤੋਂ ਬਾਅਦ ਇਹ ਜਿਹੜਾ ਸਾਡੇ ਨਾਲ ਲੜਾਈ ਝਗੜੇ ਕਰਦਾ ਹੈ, ਕਹਿੰਦਾ ਮੈਂ ਪੁਲਿਸ ਮੁਲਾਜ਼ਮ ਹਾਂ, ਮੈਨੂੰ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਅਸੀਂ ਐਸਐਚਓ ਸਾਹਿਬ ਦੇ ਵੀ ਦਰਖਾਸਤ ਦਿੱਤੀ ਹੈ, ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਵੀ ਲਿਖਾਈ ਹੈ, ਡਿਪਟੀ ਸਾਹਿਬ ਦੇ ਵੀ ਐਪਲੀਕੇਸ਼ਨ ਦਿੱਤੀ ਹੈ, ਐਸਐਸਪੀ ਸਾਹਿਬ ਦੇ ਵੀ ਦਿੱਤੀ ਹੈ। ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ।
ਤੁਸੀਂ ਉਹ ਮੌਕੇ ਤੇ ਗਏ ਸੀਗੇ ਸਰ, ਕੀ ਸਾਰਾ ਮਾਮਲਾ ਸੀਗਾ ਉਹਦੇ ਵਿੱਚ ਸਾਰਾ?
ਜੋ ਸਤਨਾਮ ਸਿੰਘ ਪੁਲਿਸ ਅਕੈਡਮੀ ਵਿੱਚ ਸਰਵਿਸ ਕਰਦੇ ਆ, ਉਹਨਾਂ ਦੀ ਵਾਈਫ ਵੱਲੋਂ ਇੱਕ ਚਾਲੀ ਮਰਲੇ ਦਾ ਪਲਾਟ ਦੀ ਰਜਿਸਟਰੀ ਕਰਵਾਈ ਗਈ ਆ ਅਤੇ ਨਾਲ ਇੱਕ ਜੋ ਪੁਰਾਣੀ ਡੇਅਰੀ ਫਾਰਮ ਬਣਿਆ ਪਿਆ ਸੀ, ਉਸ ਦੀ ਜੋ ਛੱਬੀ ਮਰਲੇ ਦਾ ਜਗ੍ਹਾ ਪੰਜਾਬ ਸਟੇਟ ਗੌਰਮੈਂਟ ਦੀ ਉਹ ਜਗ੍ਹਾ ਸੀ, ਜਿਸ ਦੀ ਰਜਿਸਟਰੀ ਨਹੀਂ ਹੋ ਸਕਦੀ ਸੀ।
ਜੀ ਜੀ
ਉਹਨਾਂ ਦੱਸਣ ਮੁਤਾਬਕ ਅਸੀਂ ਇਹਦੀ ਪੇਮੈਂਟ ਕਰਕੇ ਅਸੀਂ ਇਹਨੂੰ ਖਰੀਦ ਕੀਤਾ ਸੀ ਆ ਜੋ ਸਟਾਂਪ ਪੇਪਰ 'ਤੇ
ਜੀ
ਅਤੇ ਜੋ
ਤੇ ਸਰ, ਰਜਿਸਟਰੀ ਉਹਨੇ ਕਿਸ ਜਗ੍ਹਾ ਤੇ ਕਰਾਈ ਸੀ?
ਰਜਿਸਟਰੀ ਉਹਨਾਂ ਨੇ ਜੋ ਹੋਈ ਆ, ਉਹਨਾਂ ਦੇ ਮੌਕਾ ਵੇਖਣ ਮੁਤਾਬਕ ਜੋ ਖੇਤਾਂ ਵਿੱਚ ਆ, ਜਿਸ ਵਿੱਚ ਬਾਜਰੇ ਦੀ ਫਸਲ ਖੜ੍ਹੀ ਆ ਔਰ ਉਹਦੀ ਰਜਿਸਟਰੀ ਹੋ ਚੁੱਕੀ ਆ।
ਜੀ ਜੀ ਜੀ
ਜੋ ਡੇਅਰੀ ਫਾਰਮ ਆ, ਡੇਅਰੀ ਫਾਰਮ ਦੇ ਵਿੱਚ ਉਹ ਦੀਵਾਰ ਬਣੀ ਹੋਈ ਸੀ, ਜਿਸ ਨੂੰ ਢਾਹ ਕੇ ਉਹਨਾਂ ਨੇ ਵੇਚਣ ਵਾਲਿਆਂ ਨੇ,
ਠੀਕ ਆ ਸਰ, ਹੁਣ ਤੁਸੀਂ ਮੌਕੇ ਤੇ ਗਏ ਸੀ, ਦੋਨਾਂ ਪਾਰਟੀਆਂ ਨੂੰ ਕੀ ਆਸ਼ਵਾਸਨ ਦਵਾਇਆ ਸਰ ਤੁਸੀਂ?
ਉਹਦਾ ਵੀ ਨਾਂ ਹੀ, ਦੋਨਾਂ ਨੂੰ ਅਸੀਂ ਆਸ਼ਵਾਸਨ ਦਵਾਇਆ ਕਿ ਜੋ ਵੀ ਰਾਇਲਟੀ ਹੋਏਗੀ, ਸੱਚਾਈ ਹੋਏਗੀ, ਉਹਦੇ ਆਧਾਰ 'ਤੇ ਜਿਹੜਾ ਵੀ ਕੋਈ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਜੋ ਕਾਨੂੰਨ ਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਠੀਕ ਹੈ ਠੀਕ ਆ ਸਰ। ਸਰ, ਇੱਕ ਸਤਨਾਮ ਸਿੰਘ ਬਾਬਾ ਉੱਥੇ ਕੰਧਾਂ ਕੁੰਧਾਂ ਟੱਪਦਾ ਵੀ ਨਜ਼ਰ ਆਇਆ ਵੀਡੀਓ 'ਚ, ਉਹਦੇ ਬਾਰੇ ਸਰ ਕੋਈ ਸਪਸ਼ਟੀਕਰਨ ਦਿੱਤਾ ਨਹੀਂ?
ਸੀਸੀਟੀਵੀ ਆਈ।
ਸਾਨੂੰ ਇਸ ਬਾਰੇ ਕੋਈ ਕਿਸੇ ਨੇ ਵੀਡੀਓ ਨਾ ਦਿਖਾਈ ਆ, ਨਾ ਅਸੀਂ ਦੇਖੀ ਆ।
ਸਰ, ਮੌਕੇ ਤੇ ਕਬਜ਼ਾ ਕਿਹਦਾ ਜੀ ਹੁਣ?
ਮੌਕਾ 'ਤੇ ਜੋ ਪਹਿਲਾਂ ਵੇਚਣ ਵਾਲੇ ਸੀ ਪਾਰਟੀ,
ਠੀਕ ਹੈ ਜੀ।
ਅਮਰਜੀਤ ਸਿੰਘ।
ਅਮਰਜੀਤ ਸਿੰਘ।
ਠੀਕ ਹੈ ਜੀ।
ਉਹਨਾਂ ਉਹਨਾਂ ਨੇ ਜੋ ਡੇਅਰੀ ਫਾਰਮ ਦੀ ਰਕਮ ਲੈ ਲਈ ਸੀ ਔਰ ਉਹਨੂੰ ਜੋ ਸਟਾਂਪ ਪੇਪਰ ਦੇ ਉੱਤੇ ਇੱਕ ਐਫੀਡੇਵਿਟ ਬਣਾ ਕੇ ਦੇ ਦਿੱਤਾ ਸੀ।
ਠੀਕ ਹੈ ਜੀ। ਠੀਕ ਹੈ, ਲੇਕਿਨ ਕਬਜ਼ਾ ਉਹਨਾਂ ਦਾ ਹੀ ਹੈ?
ਅ, ਉਹ ਪੋਜੈਸ਼ਨ ਵੀ ਦੇ ਦਿੱਤਾ ਸੀ। ਹੁਣ ਉਹਦਾ ਇਹਨਾਂ ਦੁਬਾਰਾ ਪੋਜੈਸ਼ਨ ਤੋੜ ਕੇ ਫਿਰ ਦੁਬਾਰਾ ਕਰ ਲਿਆ।
ਠੀਕ ਹੈ।
ਉਸ ਦੀ ਵਿੱਚ ਇੱਕ ਮੱਝ, ਇੱਕ ਗਾਂ, ਬੱਤਖਾਂ ਅਤੇ ਕੁੱਕੜ
ਠੀਕ ਹੈ ਜੀ।
ਸਰ, ਕੋਈ ਕੋਰਟ 'ਚ ਵੀ ਹੈਗਾ ਲਿਟੀਗੇਸ਼ਨ?
ਹੋਏ ਨੇ ਜੋ ਵੀ। ਸਾਨੂੰ ਕਿਸੇ ਵੀ ਪਾਰਟੀ ਨੇ ਜੇ ਕੋਰਟ ਪ੍ਰਤੀ ਨਹੀਂ ਕੁਝ ਦੱਸਿਆ।
ਠੀਕ ਹੈ ਸਰ, thank you.